ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਲਓ ਬਈ ਮਿੱਤਰੋ, ਆਪਾਂ ਨਵੇਂ ਖੁੱਡੇ ਬਣਾਏ ਆ ਤੇ ਅੱਗੇ ਜਾਲ ਵੀ ਲਾਇਆ। ਤੇ ਜਾਲ ਦੇ ਵਿੱਚ ਹੁਣ ਮੌਸਮ ਤਾਂ ਖਰਾਬ ਹੀ ਹੈ ਖੈਰ, ਉੱਪਰੋਂ ਬਾਜ਼ੀਆਂ ਆਉਂਦੀਆਂ ਜਾਂਦੀਆਂ ਤੇ ਕਬੂਤਰਾਂ ਨੂੰ ਧੁੱਪ ਲਵਾਉਣੀ ਵੀ ਸ਼ੁਰੂ ਕਰਤੀ ਹੈ, ਕਈ ਦਿਨ ਹੋ ਗਏ। ਇਹ ਆ ਜੀ ਆਪਣੇ ਐਤਕੀ ਦੇ ਪੱਠੇ। ਹੁਣ ਹੌਲੀ ਹੌਲੀ ਸੂਹੇ ਹੋ ਜਾਣਗੇ, ਕਿਉਂਕਿ ਆਪਾਂ ਖੁੱਡਿਆਂ ਦੀ ਜਿਹੜੇ ਪੁਰਾਣੇ ਖੁੱਡੇ ਸੀ ਉਹ ਹੋਰ ਜਗ੍ਹਾ 'ਤੇ ਸੀਗੇ ਤੇ ਸ਼ਿਫਟ ਤਾਂ ਆਪਾਂ ਘਰ ਦੇ ਵਿੱਚ ਹੀ ਕੀਤੇ ਆ। ਤੇ ਦੇਖਦੇ ਆ ਫਿਰ ਇਹਨਾਂ ਨੂੰ ਕੇਰਾਂ ਸਾਈਡ ਚੇਂਜ ਕਰਕੇ ਬਿਠਾਉਣੇ ਪੈਂਦੇ ਆ। ਐਂ ਆ ਵੀ ਹੌਲੀ ਹੌਲੀ ਘਰ ਦੇ ਸੂਹੇ ਹੋ ਜਾਣਗੇ ਤੇ ਇੱਥੇ ਹੀ ਬੈਠਣ ਲੱਗ ਜਾਣਗੇ। ਘਰ ਥੋੜ੍ਹਾ ਜਿਹਾ ਚੇਂਜ ਕੀਤਾ ਇਹਨਾਂ ਦੀ ਜਗ੍ਹਾ, ਤੇ ਉਹਦੇ ਕਰਕੇ ਆ ਵੀ ਵੱਧ ਤੋਂ ਵੱਧ ਬੈਠਣਗੇ ਤਾਂ ਇਹਨਾਂ ਨੂੰ ਪਤਾ ਲੱਗ ਜਾਣਾ ਨਵੀਂ ਜਗ੍ਹਾ ਦਾ। ਬਾਜ਼ੀਆਂ ਤਾਂ ਹੁਣ ਸ਼ੁਰੂ ਹੋ ਹੀ ਗਈਆਂ, ਹੌਲੀ ਹੌਲੀ ਆਈ ਜਾਂਦੀਆਂ ਨੇੜੇ। ਤੇ ਮੌਸਮ ਵੀ ਅੱਜ ਥੋੜ੍ਹਾ ਜਿਹਾ ਖਰਾਬ ਹੀ ਆ, ਮੌਸਮ ਦੀ ਵੀ ਸਮਝ ਨਹੀਂ ਆ ਰਹੀ ਕੀ ਬਣਦਾ। ਵਧੀਆ ਧੁੱਪ ਵੀ ਲੱਗਦੀ ਹੈ ਕਿਤੇ ਕਿਤੇ ਤੇ ਕਿਤੇ ਬੱਦਲਬਾਈ ਵੀ ਹੋ ਜਾਂਦੀ ਆ। ਮੌਸਮ ਨੇ ਵੀ ਹੌਲੀ ਹੌਲੀ ਚੇਂਜ ਹੋਣਾ ਹੀ ਆ ਤੇ ਦੇਖਦੇ ਆ ਫਿਰ ਕੀ ਬਣਦਾ। ਨਵੀਂ ਜਗ੍ਹਾ 'ਤੇ ਸ਼ਿਫਟ ਤਾਂ ਘਰ ਦੇ ਵਿੱਚ ਹੀ ਕੀਤੇ ਆ, ਪਰ ਫਿਰ ਵੀ ਜਾਨਵਰ ਸਿਆਣਾ ਬਹੁਤ ਹੁੰਦਾ, ਇਹ ਉਸੇ ਜਗ੍ਹਾ 'ਤੇ ਹੀ ਬਹਿੰਦਾ। ਤੇ ਦੇਖਦੇ ਆ ਕਿਸ ਤਰ੍ਹਾਂ ਦਾ। ਤੇ ਇੱਕ ਜਿਹੜਾ ਉਹ ਸਾਹਮਣੇ ਕਬੂਤਰ ਆ ਯਾਰ, ਬੱਚਾ ਐਤਕੀ ਦਾ ਹੀ ਇਕੱਠਾ ਜਿਹਾ ਹੋਇਆ ਬੈਠਾ। ਇਹ ਸਿਆਲ ਦੇ ਵਿੱਚ ਬਿਮਾਰ ਹੋ ਗਿਆ ਸੀਗਾ ਤੇ ਊਂ ਸੈੱਟ ਤਾਂ ਹੋ ਗਿਆ ਤੇ ਉਵੇਂ ਨਾ ਹੀ ਤਾਂ ਭਰਿਆ ਇਹ, ਤੇ ਨਾ ਇਕੱਠਾ ਜਿਹਾ ਹੋ ਕੇ ਹੀ ਰਹਿੰਦਾ। ਸਮਝ ਨਹੀਂ ਆਉਂਦੀ ਯਾਰ ਇਹਨੂੰ ਕੀ ਪ੍ਰੋਬਲਮ ਆ ਗਈ। ਦਵਾਈ ਵੀ ਕਾਫੀ ਦਿੱਤੀ ਆ ਪਰ ਨਹੀਂ ਬਹਾਲ ਨਹੀਂ ਹੋਇਆ। ਉਵੇਂ ਸਰੀਰ ਪੱਖੋਂ ਵੀ ਹਲਕਾ ਤੇ ਐਕਟਿਵ ਨਹੀਂ ਹੈਗਾ। ਜਿਵੇਂ ਦੂਜੇ ਕਬੂਤਰ ਸਾਰੇ ਐਕਟਿਵ ਆ, ਉਸ ਤਰ੍ਹਾਂ ਇਹ ਐਕਟਿਵ ਨਹੀਂ ਹੈਗਾ। ਤੇ ਆਪਾਂ ਤਾਂ ਜਾਲ ਵੀ ਪਹਿਲੀ ਵਾਰੀ ਲਾਇਆ। ਜਾਲ ਲਾਉਣ ਦਾ ਕਾਰਨ ਇਹ ਆ ਵੀ ਜਗ੍ਹਾ ਬਦਲੀ ਕਰਕੇ ਹੀ ਆ। ਊਂ ਤਾਂ ਕਈ ਬੰਦਿਆਂ ਨਾਲ ਗੱਲ ਹੋਈ, ਉਹ ਕਹਿੰਦੇ ਜਾਲ ਨਹੀਂ ਲਾਉਣਾ ਚਾਹੀਦਾ, ਕੋਈ ਕਹਿੰਦਾ ਲਾਉਣਾ ਚਾਹੀਦਾ, ਬਾਹਰ ਬਹਿ ਜਾਂਦੇ ਆ। ਦੇਖਦੇ ਆ ਕੀ ਹੁੰਦਾ।
ਪਤਾ ਤਾਂ ਕਰਿਆ ਹੀ ਚੀਜ਼ ਦਾ ਲੱਗਦਾ ਹੈ ਨਾ, ਹਰੇਕ ਦੇ ਆਪੋ ਆਪਣੇ ਤਜਰਬੇ ਹੁੰਦੇ ਆ। ਪਰ ਆਪਣੀ ਤਾਂ ਇਹ ਮਜਬੂਰੀ ਸੀਗੀ ਵੀ ਖੁੱਡਿਆਂ ਦੀ ਜਗ੍ਹਾ ਬਦਲੀ ਆ ਅਤੇ ਕਬੂਤਰਾਂ ਨੂੰ ਵੱਧ ਤੋਂ ਵੱਧ ਬਹਾਈਏ, ਇਸੇ ਕਰਕੇ ਹੀ ਆਪਾਂ ਜਾਲ ਲਾਇਆ ਇਹ। ਅਤੇ ਰਿਜ਼ਲਟ ਤਾਂ ਆਪਣੇ ਸਾਹਮਣੇ ਆ ਜਾਣਾ, ਕਿਸ ਤਰ੍ਹਾਂ ਹੁੰਦਾ ਪਤਾ ਲੱਗ ਜੂਗਾ। ਅਤੇ ਵੈਸੇ ਊਂ ਕਬੂਤਰ ਖੁੱਲ੍ਹੇ ਬਹੁਤ ਰਹਿੰਦੇ, ਧੁੱਪ ਬਹੁਤ ਲੱਗਦੀ ਆ। ਅੱਧਾ ਦਿਨ ਕਬੂਤਰ ਕੱਢ ਦਈਦੇ ਆ, ਅੱਧਾ ਦਿਨ ਕਬੂਤਰੀਆਂ ਕੱਢ ਦਈਦੀਆਂ, ਖੰਭ ਸਿੱਧੇ ਹੋ ਜਾਂਦੇ ਆ ਹੈ ਨਾ। ਅਤੇ ਊਂ ਜਾਲਾਂ ਦੇ ਵਿੱਚ ਕਈ ਵਾਰੀ ਖੰਭ ਵੀ ਤੋੜ ਲੈਂਦੇ ਆ। ਆਪਾਂ ਜਾਲ ਦੂਜੇ ਜਿਹੜੇ ਲੋਹੇ ਵਾਲੇ ਪਿੰਜਰੇ ਹੁੰਦੇ ਆ, ਉਹਨਾਂ 'ਚ ਬਣਾ ਕੇ ਆਪਾਂ ਜਦੋਂ ਪਾ ਦਿੰਦੇ ਹਾਂ ਇਹਨਾਂ ਨੂੰ, ਧੁੱਪ ਲਵਾਉਣੀ ਆ। ਅਤੇ ਹੁਣ ਦੇਖੋ ਕਿਸ ਤਰ੍ਹਾਂ ਹੁੰਦਾ। ਅਤੇ ਵੀਡੀਓ ਵੀ ਨਹੀਂ ਪਾਈਆਂ ਗਈਆਂ ਯਾਰ ਹੈ ਨਾ, ਘਰ ਦੀਆਂ ਮਜਬੂਰੀਆਂ, ਕੰਮ ਕਾਜ ਬਹੁਤ ਬਣ ਜਾਂਦੇ ਆ, ਇਕੱਲੇ ਬੰਦੇ ਨੂੰ ਬਹੁਤ ਔਖਾ ਹੁੰਦਾ, ਜ਼ਿੰਮੇਵਾਰੀਆਂ ਘਰ ਦੀਆਂ। ਅਤੇ ਵੀਡੀਓ ਨੂੰ ਪਸੰਦ ਕਰਿਓ। ਚੈਨਲ ਨੂੰ ਦੁਬਾਰਾ ਆਪਾਂ ਚਾਲੂ ਕਰਦੇ ਹਾਂ ਬਈ, ਅਤੇ ਹੁਣ ਵੀਡੀਓ ਬਣਾ ਕੇ ਪਾਇਆ ਕਰਾਂਗੇ, ਹੌਲੀ ਹੌਲੀ ਕਰਦੇ ਹਾਂ ਸ਼ੁਰੂ। ਅਤੇ ਇਸ ਸਾਲ ਮਾਲਕ ਨੇ ਕਿਰਪਾ ਕੀਤੀ ਤਾਂ ਬਾਜ਼ੀਆਂ ਵੀ ਲਾਈਵ ਕਰਾਂਗੇ ਆਪਣੇ ਚੈਨਲ ਤੋਂ। ਦਿਓ ਸਾਥ ਸਾਰੇ ਭਰਾ, ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਓ ਅਤੇ ਸਬਸਕ੍ਰਾਈਬ ਕਰਿਓ। SHONKI PRODUCTION YouTube channel ਦੇ ਨਾਂ 'ਤੇ ਆਪਣਾ ਚੈਨਲ ਆ, ਅਤੇ ਇੰਸਟਾਗ੍ਰਾਮ 'ਤੇ ਵੀ ਹੈਗਾ। ਪਹਿਲਾਂ ਵਾਲੀ ID ਉਹ ਨਹੀਂ ਚੱਲ ਰਹੀ, ਉਹਦਾ ਕੋਈ ਪਾਸਵਰਡ ਭੁੱਲ ਗਏ ਯਾਰ ਹੈ ਨਾ, ਅਤੇ ਹੁਣ ਨਵੀਂ ਬਣਾਈ ਹੋਈ ਆ। ਸਾਰੇ ਵੀਰ ਦਿਓ ਸਾਥ, ਸਾਰੇ ਵੀਰਾਂ ਨੂੰ ਧੰਨਵਾਦ, thank you by.